ਨਵੀਆਂ ਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ PB 13 ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ YouTube channel PB 13 ਵਾਲੇ ਤੇ। ਸੋ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਲਈ ਨਾਗਾਲੈਂਡ ਸਟੇਟ ਲਾਟਰੀ ਦੇ ਬਾਰੇ ਚ ਹੈਗੀ ਹੈ, ਠੀਕ ਹੈ ਨਾ ਜੀ? ਤੇ ਅੱਜ ਜੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਨਾਗਾਲੈਂਡ ਸਟੇਟ ਲਾਟਰੀ ਦੇ ਬਾਰੇ ਚ, ਜੋ ਕਿ ਹੈਗੀ ਹੈ Dear 500 Saturday weekly lottery ਹੈ ਜੀ, ਜਿਸ ਦਾ ਡਰਾ ਹੋਣਾ 23/12/2023 ਨੂੰ ਸ਼ਾਮ ਦੇ 8 ਵਜੇ ਲਾਈਵ ਡਰਾ ਹੋਣਾ ਹੈ। ਇਹਦਾ ਫਸਟ ਪ੍ਰਾਈਜ਼ 2.5 ਕਰੋੜ ਦਾ ਜੀ, ਠੀਕ ਹੈ ਨਾ ਜੀ? ਗਰੰਟਡ ਪ੍ਰਾਈਜ਼ ਹੈ, ਵਿਕਿਆ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ ਹੈ ਜਿਹੜਾ ਇਹ ਕੱਢਿਆ ਜਾਊਗਾ, ਇਹ ਵੀ ਇੱਕ ਪਰਸਨ ਨੂੰ ਦਿੱਤਾ ਜਾਣਾ ਹੈ। ਸੈਕਿੰਡ ਪ੍ਰਾਈਜ਼ ਇਹਦਾ ਹੈਗਾ 10 ਲੱਖ ਦਾ, ਉਹ ਵੀ ਇੱਕ ਪਰਸਨ ਨੂੰ ਦਿੱਤਾ ਜਾਊਗਾ। ਅਤੇ ਜਿਹੜਾ ਇਹਦਾ ਹੈਗਾ ਥਰਡ ਪ੍ਰਾਈਜ਼, ਉਹ ਹੈਗਾ 5 ਲੱਖ ਦਾ ਜੀ, ਉਹ ਵੀ ਇੱਕ ਪਰਸਨ ਨੂੰ ਦਿੱਤਾ ਜਾਣਾ। ਅਤੇ ਜੇਕਰ ਫੋਰਥ ਪ੍ਰਾਈਜ਼ ਦੀ ਗੱਲ ਕਰੀਏ ਇਹਦੀ ਆਪਾਂ, ਉਹ ਹੈਗਾ 9000 ਦਾ, ਉਹ 400 ਵਿਨਰ ਨੂੰ ਦਿੱਤਾ ਜਾਊਗਾ। ਫਿਫਥ ਪ੍ਰਾਈਜ਼ 5000 ਦਾ ਜੀ, ਉਹ ਵੀ 400 ਵਿਨਰ ਨੂੰ ਦਿੱਤਾ ਜਾਣਾ। ਸਿਕਸਥ ਜੋ ਕਿ ਲਾਸਟ ਪ੍ਰਾਈਜ਼ ਹੈ 2000 ਦਾ, ਉਹ 8000 ਪਰਸਨਾਂ ਦੇ ਵਿੱਚ ਦਿੱਤਾ ਜਾਣਾ, ਠੀਕ ਹੈ ਨਾ ਜੀ? ਜਲਦੀ ਜਲਦੀ ਟਿਕਟ ਹੈ ਜਿਹੜੀ ਉਹ ਤੁਸੀਂ ਬਾਏ ਕਰ ਲਓ, ਮਾਰਕੀਟ ਦੇ ਵਿੱਚ ਆ ਰਹੀ ਹੈ। ਅਤੇ ਸੈਵਨਥ ਡਰਾ ਹੈ ਜੀ ਇਹ 500 ਸੈਟਰਡੇ ਵੀਕਲੀ ਲੋਟਰੀ ਦਾ, ਅਤੇ ਨਾਗਾਲੈਂਡ ਸਟੇਟ ਦੀ ਟਿਕਟ ਹੈ 500 Dear 500 Saturday weekly lottery. 23/12/2023 ਨੂੰ ਸ਼ਾਮ ਦੇ 8 ਵਜੇ ਲਾਈਵ ਡਰਾ ਹੋਊਗਾ। ਆਪਣੇ PB 13 ਵਾਲੇ ਚੈਨਲ 'ਤੇ ਲਾਈਵ ਰਿਜ਼ਲਟ ਉਹ ਦਿਖਾਇਆ ਜਾਊ। ਫਸਟ ਪ੍ਰਾਈਜ਼ 2.5 ਕਰੋੜ ਦਾ, ਜੋ 21 ਪਰਸਨ ਦਿੱਤਾ ਜਾਊ, ਸੋਲਡ ਟਿਕਟ 'ਚੋਂ ਦਿੱਤਾ ਜਾਊ, ਵਿਕੀਆਂ ਹੋਈਆਂ ਟਿਕਟਾਂ 'ਤੇ ਹੀ, ਠੀਕ ਹੈ ਨਾ ਜੀ? ਸੈਕਿੰਡ ਪ੍ਰਾਈਜ਼ 10 ਲੱਖ ਦਾ, ਉਹ ਵੀ ਇੱਕ ਪਰਸਨ ਦਿੱਤਾ ਜਾਊ। ਥਰਡ ਪ੍ਰਾਈਜ਼ 5 ਲੱਖ ਦਾ, ਉਹ ਵੀ ਇੱਕ ਪਰਸਨ ਦਿੱਤਾ ਜਾਊ। ਅਤੇ ਜਿਹੜਾ ਫੋਰਥ ਪ੍ਰਾਈਜ਼ ਹੈ ਉਹ ਹੈਗਾ 9000 ਦਾ, ਉਹ 400 ਵਿਨਰ ਨੂੰ ਦਿੱਤਾ ਜਾਣਾ। ਫਿਫਥ ਪ੍ਰਾਈਜ਼ 5000 ਦਾ, ਉਹ ਵੀ 400 ਵਿਨਰ ਨੂੰ ਦਿੱਤਾ ਜਾਊ। ਸਿਕਸਥ ਜੋ ਕਿ ਲਾਸਟ ਪ੍ਰਾਈਜ਼ ਆ ਉਹ ਹੈਗਾ 2000 ਦਾ, ਉਹ 8000 ਪਰਸਨ ਦੇ ਵਿੱਚ ਦਿੱਤਾ ਜਾਊਗਾ, ਠੀਕ ਹੈ ਨਾ ਜੀ? ਧਿਆਨ ਨਾਲ ਦੇਖ ਲਿਓ ਇਹ ਡਿਟੇਲ ਤੁਸੀਂ ਇਹਦੀ, ਠੀਕ ਹੈ ਜੀ? ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਧੰਨਵਾਦ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।